ਮਹਿਲਾ ਦਾ ਕਹਿਣਾ ਹੈ ਕਿ ਪੁਲਿਸ ਦੇ ਵੱਲੋਂ ਉਸ ਦੇ ਫਲੈਟ ਤੇ ਨਾਜਾਇਜ਼ ਤਰੀਕੇ ਦੇ ਨਾਲ ਕਬਜ਼ਾ ਕਰਵਾਇਆ ਜਾ ਰਿਹਾ ਹੈ। ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਉੱਨੀ ਸੌ ਚੁਰਾਸੀ ਪੀੜਤਾਂ ਦੇ ਲਈ ਪਰਿਵਾਰਾਂ ਨੂੰ ਫਲੈਟ ਮੁਹੱਈਆ ਕਰਵਾਏ ਗਏ ਸਨ, ਜਿਸ ਤੋਂ ਬਾਅਦ ਉਹ ਇੱਕ ਸਾਲ ਤੋਂ ਇਸ ਫਲੈਟ ਦੇ ਵਿੱਚ ਰਹਿ ਰਹੀ ਹੈ, ਪਰ ਹੁਣ ਉਸ ਦੇ ਫਲੈਟ ਤੇ ਜ਼ਬਰਦਸਤੀ ਕਬਜ਼ਾ ਕਰਵਾਇਆ ਜਾ ਰਿਹਾ ਹੈ। ਉਸ ਦਾ ਇਲਜ਼ਾਮ ਹੈ ਕਿ ਉਸ ਦਾ ਸਮਾਨ ਵੀ ਕੱਢ ਕੇ ਪੁਲਿਸ ਨੇ ਬਾਹਰ ਰੱਖ ਦਿੱਤਾ ਹੈ ਤੇ ਮਕਾਨ ਨੂੰ ਤਾਲਾ ਜੜ ਦਿੱਤਾ ਹੈ। ਐਮਐਲਏ ਕੁਲਵੰਤ ਸਿੰਘ ਸਿੱਧੂ ਦਾ ਕਹਿਣਾ ਹੈ ਕਿ ਕਿਸੇ ਦੇ ਨਾਲ ਵੀ ਧੱਕਾ ਨਹੀਂ ਹੋਣ ਦਿੱਤਾ ਜਾਵੇਗਾ।
ਮੈਂ ਤਾਂ ਦਿੱਲੀਓਂ ਪਿੱਛੇ ਆਈ ਹਾਂ ਤੇ ਇੱਥੇ ਹੀ ਰਹਿੰਦੀ ਹਾਂ ਸਾਲ ਦੀ ਤੇ ਮਕਾਨ ਦੇ ਵਿੱਚ ਹੀ।
ਕਿੱਥੇ? ਕਿਹੜੇ ਮਕਾਨ?
ਇਹ ਅਹ, ਜਿਹੜਾ ਮਕਾਨ ਸਾਹਮਣੇ ਨਾ, ਮੈਨੂੰ, ਮੈਂ ਅਨਪੜ੍ਹ ਹਾਂ ਤੇ ਮੈਨੂੰ ਨਾ ਉਹ ਨੰਬਰ ਦਾ ਚੇਤਾ ਭੁੱਲ ਜਾਂਦਾ।
ਕੀ?
ਇਹ ਕਿੰਨਾ ਨੰਬਰ ਹੈ?
ਅੱਛਾ।
ਅਠਾਈ ਸੌ ਬਾਰਾਂ।
ਅਠਾਈ ਸੌ ਬਾਰਾਂ ਨੰਬਰ ਹੈ।
ਅੱਛਾ, ਕਦ ਤੋਂ ਰਹਿ
ਤੇ ਪਹਿਲੇ ਇਹਨਾਂ ਦੇ ਘਰ ਕੰਮ ਕਰਦੀ ਸੀ, ਇੱਥੇ ਰਹਿੰਦੀ ਸੀ। ਉਹਨਾਂ ਨੂੰ ਮੈਂ ਗੱਲ ਦੱਸੀ ਸੀ ਵੀ ਮੈਂ ਮੇਰੇ ਕੋਲ ਕਾਪੀ ਹੈ, ਮੈਂ ਪਿੱਛੇ ਦਿੱਲੀ ਆਈ ਹਾਂ। ਹੁਣ ਮੁੰਡਾ ਉਂਡਾ ਤਾਂ ਹੈ ਨੀ, ਮੇਰੇ ਘਰ ਵਾਲੇ ਦੀ ਡੈਥ ਹੋ ਗਈ, ਸਾਲ ਹੋਇਆ, ਤੇ ਕੁੜੀ ਇੱਕ ਤੇ ਉਹਨੂੰ ਹੁਣ ਵਿਆਹ ਦਿੱਤਾ ਤੇ ਉਹ ਤੇ ਚਲੀ ਗਈ ਪਿੱਛੇ, ਤੇ ਪਿੱਛੇ ਉਹਨਾਂ ਨੇ ਤਾਲਾ ਤੋੜ ਕੇ ਮੇਰਾ ਤੇ ਆਪਣਾ ਤਾਲਾ ਲਾ ਦਿੱਤਾ ਤੇ ਸਮਾਨ ਵੀ ਚੱਕ ਚੱਕ ਕੇ ਸਿੱਟ ਲਏ। ਮੈਂ ਆਈ ਤੇ ਦੇਖ ਕੇ ਤੇ ਮੈਂ ਬਿਮਾਰ ਹੀ ਹੋ ਗਈ।
ਤੁਹਾਡਾ ਰੈਡੀ
ਅਸੀਂ ਪਿੱਛੇ ਰਹਿੰਦੇ ਹਾਂ ਬੈਕ ਸਾਈਡ ਤੋਂ। ਇਹ ਸਾਡੇ ਮਹੱਲੇ ਦੇ ਨੇ ਤੇ ਇਹ ਲੇਡੀਜ਼ ਇਹਨਾਂ ਦੇ ਘਰੇ ਕੰਮ ਕਰਦੀ ਹੈ। ਹੁਣ ਦੇਖੋ ਅਸੀਂ ਮਹੱਲੇ ਦੇ, ਇਹ ਵਾਲੀ ਲੇਡੀ ਜਿਹਦੇ ਮਕਾਨ ਦਾ ਰੌਲਾ ਵੇ।
ਕਿਹੜੀ ਲੇਡੀ?
ਇਹ ਕਹਿੰਦੇ ਚਲੋ ਵੀ ਚਲੋ ਆਪਾਂ ਮਾਤਾ ਨੂੰ ਇਨਸਾਫ ਦਵਾਈਏ ਵੀ ਮਾਤਾ ਦਾ ਮਕਾਨ ਇਹਨਾਂ ਨੇ ਖਾਲੀ ਕਰਾ ਲਿਆ। ਇਹ ਗਈ ਹੋਈ ਸੀ, ਪਿੱਛੇ ਇਹਨਾਂ ਨੇ ਲਾਤਾ ਤਾਲਾ, ਤਾਲਾ ਲਾਤਾ, ਸਟੇਜ ਤੋਂ ਵੀ ਰਹਿੰਦੀ, ਸਾਰਾ ਕੁਝ ਕੀਤਾ। ਪੁਲਿਸ ਵੀ ਆ ਗਈ, ਐਸਐਚਓ ਵੀ ਆ ਗਿਆ। ਐਸਐਚਓ ਆਏ ਨੇ ਤੇ ਇੱਥੇ ਖੜੇ ਨੇ ਇੰਜ ਬਾਹਾਂ ਵਾ ਕੇ ਕਵੇ ਰਾਤ ਨੂੰ, ਚਲੇ ਜਾਓ, ਚਲੇ ਜਾਓ, ਲੱਤਾਂ ਤੋੜ ਦਾਂਗੇ ਤੁਹਾਡੀਆਂ, ਤੁਹਾਨੂੰ ਮਾਰ ਦਾਂਗੇ।
ਤੇ ਇਹਨੂੰ ਅਲਾਟਮੈਂਟ ਕਰਵਾ ਰਹੇ ਆ ਇੱਕ ਸਾਲ ਤੋਂ ਇਹ ਲੇਡੀ ਹੈ।
ਕੀ ਕੀ ਕਿਹੜੇ ਫਲੈਟ ਦਾ ਰੋਲਾ ਵਾ, ਕਿੰਨਾ ਨੰਬਰ ਹੈ ਔਰ ਕਿੱਥੇ ਹੈ?
ਇਹ ਅਠਾਈ ਸੌ ਬਾਰਾਂ ਹੈ, ਇਹ ਦਰਗਾਹ ਦੇ ਸਾਹਮਣੇ ਫਲੈਟ ਹੈ ਅਠਾਈ ਸੌ ਬਾਰਾਂ, ਉਹਦਾ ਰੌਲਾ ਹੈ।
ਕੀ ਰੋਲਾ?
ਉਹਦਾ ਰੌਲਾ ਹੈ ਕਿ ਇੱਕ ਲੇਡੀ ਰਹਿ ਰਹੀ ਹੈ, ਅਹ ਮੇਰੇ ਘਰ ਉਹ ਕੰਮ ਕਰਦੀ ਹੈ, ਉਹ ਰਹਿ ਰਹੀ ਹੈ, ਇਕੱਲੀ ਹੈ, ਵਿਡੋ ਹੈ, ਉਹਦੀ ਇੱਕ ਬੇਟੀ ਹੈ, ਉਹਦੀ ਉਹਨੇ ਮੈਰਿਜ ਕਰ ਦਿੱਤੀ ਹੈ। ਉਹਨੂੰ ਬਾਰ-ਬਾਰ ਆ ਕੇ ਧਮਕੀਆਂ ਦਿੰਦੇ ਕਿ ਇੱਥੋਂ ਨਿਕਲ, ਇਹ ਸਾਡਾ ਹੈ ਫਲੈਟ, ਇੱਥੋਂ ਨਿਕਲ। ਉਹ ਫਿਰ ਆ ਕੇ ਮੈਨੂੰ ਦੱਸਦੀ ਹੈ। ਇਸ ਤਰ੍ਹਾਂ ਹੀ ਅਸੀਂ ਕੁਝ ਪੈਸੇ ਪੂਸੇ ਪਾ ਕੇ ਉਹਦਾ ਸਟੇ ਲਿਆ, ਹਾਈ ਕੋਰਟ ਤੋਂ ਸਟੇ ਲੈ ਕੇ ਦਿੱਤਾ। ਸਟੇ ਲੈਣ ਗਏ ਸੀ, ਇਹ ਲੌਕ ਕਰਕੇ ਚੰਡੀਗੜ੍ਹ ਗਈ ਹੋਈ ਸੀ ਨਾਲ। ਸਟੇ ਲੈਣ ਤੇ ਆਉਂਦਿਆਂ ਨੂੰ ਪੁਲਿਸ ਨੂੰ ਨਾਲ ਲਿਆ ਕੇ, ਇਹ ਹੈਗਾ ਧਮੀਜਾ, ਦਰਸ਼ਨ ਧਮੀਜਾ, ਰਾਜਾ ਤੇ ਇੱਕ ਸੋਨੀ, ਅਹ ਸਨੀ।
ਕਿਹਨੇ? ਠੀਕ ਹੈ, ਇੱਕ।
ਇਹਨਾਂ ਨੇ, ਇਹ ਇੱਥੇ ਹੀ ਨੇ ਇਹਨਾਂ ਦੇ।
ਇੱਥੇ ਕਈ ਫਲੈਟਾਂ ਦਾ ਰੌਲਾ, ਜਿਹਦੇ ਵਿੱਚ ਇੱਕ ਧਿਰ ਮੈਨੂੰ ਅਠਾਈ ਸੌ ਬਾਰਾਂ ਦੇ ਸੰਬੰਧ 'ਚ ਮਿਲੀ ਵੀ ਇਹ ਸਾਡੀ ਜਗ੍ਹਾ ਜੀ, ਤੇ ਉਹਦੇ 'ਚ ਦੂਸਰੇ ਦਿਨ ਉਹਨਾਂ ਨੇ ਆਪਦਾ ਜਿੰਦਾ ਭੰਨ ਕੇ ਆਪਣਾ ਸਮਾਨ ਰੱਖ ਲਿਆ। ਚੌਥੇ ਦਿਨ ਇੱਕ ਤੀਸਰੀ ਧਿਰ ਆ ਗਈ, ਉਹ ਕਹਿੰਦੇ ਜੀ ਇਹ ਸਾਡਾ ਫਲੈਟ ਹੈ, ਸਾਡੇ ਤੇ ਕਬਜ਼ਾ ਕਰ ਲਿਆ। ਉਹਨਾਂ ਨੇ ਜਿੰਦਾ ਭੰਨ ਕੇ ਆਪਣਾ ਸਮਾਨ ਰੱਖ ਲਿਆ। ਇਸ ਦੌਰਾਨ ਜਦੋਂ ਤਿੰਨ ਚਾਰ ਵਾਰੀ ਇਹ ਕੰਮ ਹੋਇਆ ਤਾਂ ਫਿਰ ਮੈਂ ਆਪਣਾ ਫਰਜ਼ ਸਮਝਦੇ ਹੋਏ ਐਸਐਚਓ ਦੁਗਰੀ ਨੂੰ ਹਦਾਇਤ ਜਾਰੀ ਕਰੀ ਵੀ ਉਸ ਫਲੈਟ ਨੂੰ ਜਾ ਕੇ ਲੌਕਅਪ ਕਰ ਦਿਓ। ਚਾਬੀ ਉਹ ਅੱਜ ਵੀ ਉੱਥੇ ਦੁਗਰੀ ਥਾਣੇ ਪਈ ਹੈ। ਤੇ ਇੱਕ ਦਿਨ ਦੁਗਰੀ ਥਾਣੇ ਦਾ ਜਿੰਦਾ ਵੀ ਇਸ ਬੰਦੇ ਨੇ ਤੋੜਿਆ ਜੀ, ਉਹਦੇ ਖਿਲਾਫ ਵੀ ਕਾਰਵਾਈ ਬਣਦੀ ਹੈ, ਪਰ।